ਲੋ ਵੀ ਦੋਸਤੋ, ਜਿਹੜੀ ਅੱਜ ਦੀ ਵੀਡੀਓ ਲੈ ਕੇ ਆਏ ਖਾਸ ਕਰਕੇ ਕਿਸਾਨ ਭਰਾਵਾਂ ਲਈ ਹੈ। ਚਾਹੇ ਉਹ ਇੱਕ ਕਿੱਲੇ ਦੀ ਖੇਤੀ ਕਰਦਾ, ਚਾਹੇ ਉਹ ਹਜ਼ਾਰਾਂ ਕਿੱਲਿਆਂ ਦੀ ਸੌਆਂ ਦੇ ਵਿੱਚ ਖੇਤੀ ਕਰਦਾ, ਤਾਂ ਉਹਨਾਂ ਲਈ ਕੀ ਹੈ ਕਿ ਆਪਾਂ ਇੱਕ ਸੀਮਤ ਫਸਲ ਤੇ ਰਹਿ ਗਏ ਕਿ ਆਪਾਂ ਜਾਂ ਤਾਂ ਕਣਕ ਬੀਜ ਲੈਂਦੇ ਆ ਜਾਂ ਝੋਨਾ ਲਾ ਲੈਂਦੇ ਆ। ਇਸ ਤੋਂ ਹਟ ਕੇ ਆਪਾਂ ਬਹੁਤ ਘੱਟ ਕਿਸਾਨ ਭਰਾ ਨੇ ਜਿਹੜੇ ਕਿ ਤੀਜੀ ਕੋਈ ਖੇਤੀ ਕਰਦੇ ਹੋਣ। ਉਹਦੇ ਲਈ ਅੱਜ ਤੁਹਾਨੂੰ ਦਿਖਾਉਂਦੇ ਕਿ ਇੱਕ ਆਪਾਂ ਪਹੁੰਚੇ ਹੋਏ ਹਾਂ ਮੋਹਾਲੀ ਏਰੀਆ ਦੇ ਵਿੱਚ, ਚੰਡੀਗੜ੍ਹ ਦੀ ਬੁੱਕਲ ਦੇ ਵਿੱਚ ਆਪਣਾ ਪਿੰਡ ਇੱਕ, ਜਿੱਥੇ ਤੁਹਾਨੂੰ ਦਿਖਾਉਂਦੇ ਲਸਣ ਦੀ ਖੇਤੀ ਕੀਤੀ ਹੋਈ ਹੈ ਭਰਾਵਾਂ ਨੇ। ਲਸਣ ਬਣਾਇਆ ਲਾਇਆ ਹੋਇਆ ਜੀ ਤਿੰਨ ਪ੍ਰਕਾਰ ਦਾ। ਇਹ ਜਿਹੜਾ ਆਪਣਾ ਆਮ ਨਾਰਮਲ ਲਸਣ, ਜਿਹੜਾ ਆਪਣੇ ਆਮ ਘਰਾਂ ਦੇ ਵਿੱਚ ਤੁਸੀਂ ਖੇਤਾਂ ਦੇ ਵਿੱਚ ਜਾਂ ਘਰ ਦੇ ਵਾੜਿਆਂ ਦੇ ਵਿੱਚ ਆਪਾਂ ਬੀਜ ਲੈਂਦੇ ਆ। ਇਧਰਲੇ ਪਾਸੇ ਹੈ ਜੀ, ਇਹ ਹੈ ਥੋੜਾ ਮੋਟਾ ਲਸਣ, ਇਹਦੀ ਗੰਢੀ ਹੁੰਦੀ ਹੈ ਜੀ ਮੋਟੀ। ਦੇਖੋ, ਇਹ ਮੋਟਾ ਲਸਣ ਬਾਈਆਂ ਨੇ ਆਪ ਤਿਆਰ ਕੀਤਾ ਹੋਇਆ ਬੀਜ ਹੈ ਇਹਨਾਂ ਦਾ। ਤੇ ਇੱਕ ਜਿਹੜਾ ਇਸ ਤੋਂ ਵਿਲੱਖਣਾ ਤੇ ਜਿਹਦੀ ਕੁਆਲਿਟੀ ਵੀ ਕਹਿ ਦਈਏ ਇਹਨਾਂ ਤੋਂ ਜ਼ਿਆਦਾ ਇੱਕ ਨੰਬਰ ਦੀ ਕੁਆਲਿਟੀ ਆ, ਜਿਹਦੇ ਫਾਇਦੇ ਵੀ ਅਨੇਕ ਆ, ਬਹੁਤ ਫਾਇਦੇ ਆ। ਫਾਇਦੇ ਕੀ ਕੀ ਆ ਕਿ ਕਹਿੰਦੇ ਕਿ ਜਿਨ੍ਹਾਂ ਦੇ ਬਲੋਕੇਜ ਹੁੰਦੀਆਂ, ਹਾਰਟ ਦੀ ਪ੍ਰੋਬਲਮ ਹੈ, ਕਹਿਣ ਦਾ ਭਾਵ ਜਿਨ੍ਹਾਂ ਦੇ ਨਾੜਾਂ ਬਲੌਕ ਹੁੰਦੀਆਂ ਜਾਂ ਦਿਲ ਦੀ ਪ੍ਰੋਬਲਮ ਆ, ਉਹਦੇ ਵਾਸਤੇ ਇੱਧਰ ਲਾਇਆ ਹੋਇਆ ਬਾਈਆਂ ਨੇ ਕਸ਼ਮੀਰੀ ਲਸਣ। ਕਸ਼ਮੀਰੀ ਲਸਣ ਦੇ ਇੰਨੇ ਫਾਇਦੇ ਆ ਕਿ ਆਪਾਂ ਸੋਚ ਨਹੀਂ ਸਕਦੇ। ਮੈਂ ਵੀਰੇ ਨੂੰ ਗੱਲ ਕਹਿਣਾ ਕਿ ਇੱਕ ਵਾਰ ਇਹਦੀ ਜੜ ਦਿਖਾ ਦੇ, ਗੰਢੀ ਦਿਖਾ ਦੇ ਕਿ ਕਿੰਨੀ ਮੋਟੀ ਗੰਢੀ ਬਣਦੀ ਹੈ ਇਹਦੀ। ਇਹ ਲਸਣ ਦੋ ਖੇਤੀਆਂ ਦਿੰਦਾ ਹੈ, ਇੱਕ ਨਹੀਂ। ਇੱਕ ਇਹਦੇ ਥੱਲੇ ਕਸ਼ਮੀਰੀ ਲਸਣ ਆ, ਇੱਕ ਉੱਪਰ ਲਸਣ ਆਮ ਆ, ਠੀਕ ਹੈ ਨਾ। ਇਹਦੇ ਜਿਹੜੇ ਫਾਇਦੇ ਆ ਉਹ ਆਪਾਂ ਬਾਕੀ ਬਾਈ ਨਾਲ ਗੱਲ ਕਰਦੇ ਆ, ਬਾਈ ਤੋਂ ਦਿਖਾਉਂਦੇ ਆ। ਵੀਡੀਓ ਤੁਹਾਨੂੰ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਨੰਬਰ ਸਕਰੀਨ ਤੇ ਚੱਲਦਾ ਪਿਆ, ਬਾਈ ਨਾਲ ਬਾਕੀ ਦੀ ਆਪਾਂ ਗੱਲ ਦਫ਼ਤਰ ਬੈਠ ਕੇ ਕਰਦੇ ਆ। ਹਾਂਜੀ ਵੀਰੇ, ਆਪਾਂ ਪਹੁੰਚ ਗਏ ਦਫ਼ਤਰ ਦੇ ਵਿੱਚ। ਦਫ਼ਤਰ ਹੈ ਬਾਈ ਦਾ ਗੁਰਨੂਰ ਆਰਗੈਨਿਕ, ਪਿੰਡ ਹੈ ਸੈਣੀ ਮਾਜਰਾ, ਜਮਾਂ ਚੰਡੀਗੜ੍ਹ ਦੀ ਬੁੱਕਲ ਦੇ ਵਿੱਚ ਵਸਿਆ ਹੋਇਆ। ਤੁਹਾਨੂੰ ਦੱਸਿਆ ਸੀਗਾ ਕਿ ਆਪਾਂ ਲਸਣ ਦੇਖ ਕੇ ਆਏ ਸੀਗੇ, ਤਿੰਨ ਪ੍ਰਕਾਰ ਦਾ ਲਸਣ ਸੀਗਾ। ਉਹਦੇ ਬਾਰੇ ਆਪਾਂ ਵੀਰੇ ਨਾਲ ਗੱਲ ਕਰਦੇ ਹਾਂ, ਉਹ ਬਾਕੀ ਆਪਾਂ ਉਹਨਾਂ ਤੋਂ ਜਾਣਕਾਰੀ ਵੀ ਲੈਂਦੇ ਹਾਂ ਕਿ ਵੀਰੇ ਉਹਦੇ ਕੀ ਕੀ ਫਾਇਦੇ ਆ, ਕਿਉਂਕਿ ਜਿੰਨੇ ਕੁ ਆਪਾਂ ਨੂੰ ਪਤਾ ਸੀਗਾ ਇੱਕ ਦੋ ਫਾਇਦੇ ਆਪਾਂ ਤੁਹਾਨੂੰ ਦੱਸਦੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ।
ਵੀਰ ਜੀ, ਇੱਕ ਆਪਾਂ ਲਸਣ ਦੇਖਿਆ ਖੇਤ ਦੇ ਵਿੱਚ, ਜਿਹੜਾ ਤੁਸੀਂ ਕਸ਼ਮੀਰੀ ਲਸਣ, ਉਹਦੇ ਕੀ ਕੀ ਫਾਇਦੇ ਆ, ਤਾਂ ਉਹ ਤਿਆਰ ਕਿੰਨੇ ਟਾਈਮ 'ਚ ਹੁੰਦਾ, ਉਹਦਾ ਬੀਜ ਕਿੱਥੋਂ ਮਿਲਦਾ, ਠੀਕ ਹੈ ਜੀ, ਉਹਦਾ ਕੀ ਝਾੜ ਨਿਕਲਦਾ, ਉਹਦੇ ਬਾਰੇ ਜਾਣਕਾਰੀ ਲੈਣੀ ਚਾਹੁੰਦਾ ਜੀ।
ਵੀਰੇ, ਉਹਦੀ ਜਿਹੜੀ ਫਸਲ ਹੈ ਨਾ, 6 ਮਹੀਨੇ ਦੀ ਫਸਲ ਹੈ ਜੀ ਉਹ।
ਅੱਛਾ ਜੀ।
ਇੱਕ ਕਨਾਲ ਦੇ ਵਿੱਚ ਮੰਨ ਕੇ ਚੱਲੋ ਤੁਸੀਂ 1.5 ਕੁਇੰਟਲ ਬੀਜ ਪੈ ਜਾਂਦਾ।
ਅੱਛਾ ਜੀ।
ਜਿਹੜੀ ਉਹਦੀ ਪੈਦਾਵਾਰ ਹੈ ਜੀ, ਉਹ 12-13 ਕੁਇੰਟਲ ਦੇ ਆਸ-ਪਾਸ ਹੈ ਜੀ।
ਅੱਛਾ ਜੀ।
ਇੱਕ ਕਨਾਲ ਝਾੜ ਵੱਧ ਹੁੰਦਾ ਜੀ।
ਝਾੜ ਵੱਧ, ਆਮ ਲਸਣ ਨਾਲੋਂ ਝਾੜ ਹਾਂਜੀ।
ਝਾੜ ਵੱਧ ਹੁੰਦਾ ਉਹਦਾ। ਤੇ ਉਹਦੇ ਥੱਲੇ ਇਹ ਕਸ਼ਮੀਰੀ ਲਸਣ ਨਿਕਲਦਾ, ਇਹ ਵਾਲਾ।
ਅੱਛਾ, ਇਹ ਉਹਦੇ ਥੱਲਿਓਂ ਨਿਕਲਦਾ?
ਥੱਲੇ ਨਿਕਲਦਾ ਜੀ ਇਹ। ਇਹ ਅਲੱਗ ਵਿਕ ਜਾਂਦਾ ਜੀ। ਇਹ ਜਿਹੜਾ ਦੂਜਾ ਲਸਣ ਰਹਿ ਜਾਂਦਾ, ਇਹ ਅਲੱਗ ਵਿਕ ਜਾਂਦਾ।
ਇਹ ਅੱਛਾ, ਕਸ਼ਮੀਰੀ ਲਸਣ ਹੈ ਜੀ।
ਹਾਂਜੀ।
ਮੇਰਾ ਵੀਰੋ ਦੇਖੋ, ਇਹਨੂੰ ਕਹਿੰਦੇ ਆ ਕਸ਼ਮੀਰੀ ਲਸਣ। ਤਕਰੀਬਨ ਇਹ ਹੋਏਗਾ 100-150 ਗ੍ਰਾਮ ਦੀ ਇਕੱਲੀ ਗੰਢੀ ਜੀ?
ਹਾਂ, 100 ਗ੍ਰਾਮ ਦੀ ਹੈਗੀ ਹੈ ਜੀ।
ਤੇ ਇਹ ਇਹਦੇ ਥੱਲੇ ਲੱਗਾ ਹੁੰਦਾ ਜੀ?
ਇਹ ਥੱਲੇ ਲੱਗਾ ਹੁੰਦਾ।
ਅੱਛਾ ਜੀ।
ਹਾਂਜੀ।
ਤੇ ਇਹਦੇ ਫਾਇਦੇ ਕੀ ਹੈ ਬਾਈ ਜੀ ਦੂਜੇ ਲਸਣ ਨਾਲੋਂ ਆਮ?
ਦੂਜੇ ਲਸਣ ਨਾਲੋਂ ਆਮ ਤਾਂ ਇਹ ਵਿਕ ਜਾਂਦਾ ਮੰਡੀਆਂ ਦੇ ਵਿੱਚ, ਜਿਹੜਾ ਜੋ ਨਾਰਮਲ ਰੇਟ ਹੁੰਦਾ ਉਹ ਵਿਕ ਜਾਂਦਾ।
ਅੱਛਾ ਜੀ।
ਜਿਹੜਾ ਉਹਦਾ ਰੇਟ ਕਾਫੀ ਹੁੰਦਾ। ਜੇ ਮੰਨ ਲਓ ਲਸਣ ਤੁਹਾਡਾ 50 ਰੁਪਏ ਕਿਲੋ ਵਿਕ ਰਿਹਾ, ਤਾਂ ਉਹ 200 ਰੁਪਏ ਕਿਲੋ ਵਿਕੇਗਾ ਜੀ।
ਯਾਨੀ ਕਿ ਇਹਦਾ ਰੇਟ ਜ਼ਿਆਦਾ, ਮੁੱਲ ਜ਼ਿਆਦਾ।
ਇਹਦਾ ਮੁੱਲ ਜ਼ਿਆਦਾ, ਇਹਦਾ ਬੈਨੀਫਿਟ ਵੀ ਜ਼ਿਆਦਾ ਹੈ।
ਕਹਿਣ ਦਾ ਠੀਕ ਹੈ, ਬੈਨੀਫਿਟ ਵੀ ਜ਼ਿਆਦਾ ਹੈ ਕਿ ਵੀਰੇ ਉਹ ਦੇਖੋ, ਤੁਹਾਡਾ ਲਵਾਈ ਦਾ ਤੇ ਪਟਾਈ ਦਾ ਸਾਰਾ ਖਰਚਾ ਇਹ ਮੋੜ ਸਕਦਾ।
ਹਾਂ। ਹਾਂਜੀ।
ਇਹ ਤੁਹਾਨੂੰ ਫ੍ਰੀ ਦੇ ਵਿੱਚ ਇੱਕ ਕਹਿ ਦਈਏ ਆਫਰ ਹੈ ਨਾਲ।
ਹਾਂ।
ਤੇ ਬਾਕੀ ਨਾ ਵੀਰੇ, ਤੁਸੀਂ ਇੱਕ ਹੋਰ ਤਿਆਰ ਕਰਿਆ ਹੋਇਆ ਆਪਦਾ ਜੀ, ਉਹਦਾ ਕੀ ਹੈ?
ਹਾਂ ਹਾਂ।
ਉਹਦੀ ਗੰਢੀ ਪੱਟ ਕੇ ਦੇਖ ਸੀ, ਗੰਢੀ ਵੀ ਦੂਜੇ ਲਸਣ ਨਾਲੋਂ ਕਾਫੀ ਮੋਟੀ ਸੀਗੀ।
ਮੋਟੀ ਮੋਟੀ ਹੈ ਜੀ, ਆਪ ਤਿਆਰ ਕਰਿਆ ਵਾ ਜੀ ਬੀਜ।
ਹਾਂਜੀ ਹਾਂਜੀ।
ਉਹ 70 ਕੁਇੰਟਲ ਝਾੜ ਦਊਗਾ ਜੀ ਬੀਜ ਉਹ।
ਉਹ 70 ਕੁਇੰਟਲ ਝਾੜ ਦਊਗਾ ਜੀ।
70 ਕੁਇੰਟਲ ਝਾੜ ਦਊਗਾ ਜੀ।
ਅੱਛਾ ਜੀ।
ਹਾਂ, ਮੇਨ ਆਪਣਾ ਲਸਣ ਦਾ ਹੀ ਕੰਮ ਹੈ।
ਮੇਨ ਲਸਣ ਦੇ ਯਾਨੀ ਕਿ।
ਮੇਨ ਲਸਣ ਦਾ ਕੰਮ ਹੈ ਜੀ। ਬਾਕੀ ਸਾਡੇ ਕੋਲ ਸਾਰੇ ਦੇਸੀ ਬੀਜ ਹੁੰਦੇ ਨੇ।
ਅੱਛਾ ਜੀ।
ਜਿੱਦਾਂ ਹੁਣ ਗਰਮੀ ਦੀ ਸਬਜ਼ੀਆਂ ਲੱਗਣੀਆਂ ਨੇ, ਉਹ ਸਾਰੇ ਦੇਸੀ ਬੀਜ ਹੈਗੇ ਨੇ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਆਪਣੇ ਕੋਲ ਕਣਕ ਹੈਗੀ ਸੋਨਾ ਮੋਤੀ।
ਸੋਨਾ ਮੋਤੀ ਕਣਕ, ਹਾਂਜੀ, ਇਹ ਮੈਂ ਦੇਖ ਰਿਹਾ ਸੀ ਜਦੋਂ ਮੈਂ ਅੰਦਰ ਵੜਿਆ ਸੀ ਨਾ, ਬਾਹਰ ਤੁਹਾਡੇ ਥੈਲੇ ਪਏ ਦੋ।
ਹਾਂਜੀ।
ਇਹ ਇਹਨਾਂ ਦੇ ਕਣਕ ਦਾ ਦਾਣਾ ਵੀ ਗੋਲ ਹੈ, ਬਰੀਕ ਹੈ ਜੀ ਉਹਨਾਂ ਨਾਲੋਂ।
ਇੱਕ ਤੁਸੀਂ ਹੋਰ ਗੱਲ ਨੋਟ ਕਰੀ ਜੀ, ਇਹ ਪਿਛਲੇ ਸਾਲ ਦੀ ਕਣਕ ਹੈ। ਕੋਈ ਕੋਈ ਇਹਦੇ ਵਿੱਚ ਲੱਗਿਆ, ਕੁਝ ਲੱਗ ਗਿਆ ਇਹਨੂੰ ਜਾਂ ਐਵੇਂ ਲੱਗਦਾ ਵੀ ਫਰੈਸ਼ ਹੈ।
ਅੱਛਾ ਜੀ। ਨਹੀਂ, ਮੈਂ ਉਹ ਦੇਖਿਆ ਜੀ, ਤਾਂ ਹੀ ਮੈਂ ਗੱਲ ਕਰੀ, ਮੈਂ ਦੇਖਿਆ ਹਾਂ ਫਰੈਸ਼ ਉਹੀ ਲੱਗਿਆ ਕਿ ਮੈਂ ਤਾਂ ਹੀ ਗੱਲ ਕਰ ਰਿਹਾ।
ਹਾਂ।
ਚਲੋ ਤੁਸੀਂ ਪਹਿਲੀ ਗੱਲ ਤੋਰਤੀ ਕਿ ਕਣਕ ਬਾਹਰ ਪਈ ਹੈ ਸੋਨਾ ਮੋਤੀ, ਮੈਂ ਗੱਲ ਕਰਨੀ ਸੀ।
ਹਾਂ।
ਉਹਦਾ ਕੀ, ਇਹ ਕੀ ਬੈਨੀਫਿਟ ਹੈ ਜੀ ਇਹਦਾ ਆਪਾਂ ਨੂੰ?
ਇਹ ਗਲੂਟਨ ਫ੍ਰੀ ਹੁੰਦੀਆਂ ਜੀ।
ਗਲੂਟਨ ਫ੍ਰੀ ਹੈ ਜੀ।
ਸਭ ਤੋਂ ਆਪਣੇ ਪੁਰਾਤਨ ਸਮੇਂ ਦੀ ਪਹਿਲੀ ਕਣਕ ਹੈ ਜੀ ਇਹ। ਜਦੋਂ ਆਪਾਂ ਇਨਸਾਨ ਰੋਟੀ ਖਾਣ ਲੱਗਿਆ ਨਾ ਜੀ ਆਟੇ ਦੀ, ਉਦੋਂ ਦੀ ਕਣਕ ਹੈ ਇਹ।
ਅੱਛਾ ਜੀ ਜੀ। ਉਹ ਤਾਂ ਹੀ ਫਿਰ ਜਿਹੜੇ ਆਪਣੇ ਪੁਰਾਣੇ ਬਜ਼ੁਰਗ ਸੀਗੇ ਉਹ 100 ਸਾਲ ਪਲੱਸ ਜਾਂਦੇ ਰਹੇ ਜੀ।
ਹਾਂਜੀ ਹਾਂਜੀ ਹਾਂਜੀ।
ਉਹਨਾਂ ਤਾਕਤ ਵੀ ਬਹੁਤ ਸੀ, ਜਾਨ ਕੱਦ ਕਾਠ ਬਹੁਤ ਲੰਮੇ ਰਹੇ ਜੀ।
ਹਾਂ, ਇਹਦਾ ਦਾਣਾ ਦੇਖੋ ਕਿੰਨਾ ਬਰੀਕ ਹੈ।
ਹਾਂਜੀ, ਉਹ ਦੇਖ ਲਿਆ ਮੈਂ, ਦਾਣਾ ਬਰੀਕ ਹੈ, ਛੋਟਾ ਦਾਣਾ ਹੈ ਜੀ ਨਾ ਇਹਦਾ, ਜਮਾ ਗੁਲਾਈ ਦੇ ਵਿੱਚ ਲੱਗਦਾ ਜੀ।
ਛੋਟਾ ਦਾਣਾ ਹੈ ਜੀ ਇਹਦਾ। ਹਾਂ, ਜਮਾ ਗੁਲਾਈ ਦੀ। ਜਿਹੜਾ ਹਾਈਬ੍ਰਿਡ ਬੀਜ ਹੋਏਗਾ ਉਹ ਵੱਡਾ ਹੋਏਗਾ। ਜਿਹੜਾ ਦੇਸੀ ਬੀਜ ਹੋਏਗਾ ਹਮੇਸ਼ਾ, ਕਿਸੇ ਵੀ ਚੀਜ਼ ਦਾ ਲਾ ਲਓ ਤੁਸੀਂ, ਉਹ ਛੋਟਾ ਹੋਏਗਾ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਇੱਕ ਇਹ ਡੱਬੀਆਂ ਦੇ ਵਿੱਚ ਤੁਸੀਂ ਧਰਿਆ ਹੋਇਆ ਬਾਈ ਜੀ?
ਇਹ ਵੀਰੇ ਕਸ਼ਮੀਰੀ ਲਸਣ ਹੀ ਹੁੰਦਾ ਇਹ। ਇਹ ਨਾ ਅਸੀਂ ਸ਼ਹਿਦ ਦੇ ਵਿੱਚ, ਵਿਦ ਹਨੀ ਹੈ ਇਹ, ਸ਼ਹਿਦ ਦੇ ਵਿੱਚ ਤਿਆਰ ਕੀਤਾ ਹੋਇਆ ਇਹ।
ਠੀਕ ਹੈ ਜੀ।
ਇਹਨੂੰ 1.5 ਸਾਲ ਲੱਗ ਜਾਂਦਾ ਤਿਆਰ ਹੋਣ ਨੂੰ।
ਇਹਦੇ ਫਾਇਦੇ ਕੀ ਹੈ ਜੀ?
ਫਾਇਦੇ ਜਿੱਦਾਂ ਹਾਰਟ ਦੀ ਪ੍ਰੋਬਲਮ ਹੋਵੇ ਕਿਸੇ ਨੂੰ 50%, ਉਹ ਕਲੀਅਰ ਕਰ ਦਿੰਦਾ ਇਹ।
ਜਿੰਨਾ ਯਾਨੀ ਕਿ ਬਲੌਕਸ ਵਾਲਿਆਂ ਲਈ।
ਆਪਰੇਸ਼ਨ ਬਚ ਜਾਂਦਾ ਬੰਦੇ ਦਾ। ਹਾਂ, ਜਿਹੜੇ ਸਟੰਟ ਵਗੈਰਾ ਪੈਂਦੇ ਨਾ, ਉਹ ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ। ਅੱਛਾ, ਇਹ ਚੀਜ਼ ਦਾ ਬੈਨੀਫਿਟ ਆ ਉਹਨਾਂ ਲਈ।
ਤੁਹਾਡਾ 3 ਲੱਖ ਰੁਪਏ ਬਚਾ ਦੂਗਾ ਜੀ ਇੱਕ ਸ਼ੀਸ਼ੀ।
ਇੱਕ ਸ਼ੀਸ਼ੀ?
ਹਾਂਜੀ।
ਪੱਕੀ ਗੱਲ ਆ, ਗਾਰੰਟੀ ਹੈ ਜੀ ਤੁਹਾਡੀ?
ਹਾਂ, ਇਹ ਗਰੰਟੀ ਹੈ ਜੀ, ਪੂਰੀ ਗਰੰਟੀ ਹੈ।
ਅੱਛਾ ਜੀ, ਦੇਖਿਓ ਕਿਤੇ ਜੀ।
ਆਯੁਰਵੈਦਿਕ ਵਾਲੇ ਡਾਕਟਰ ਲਿਖ ਕੇ ਦਿੰਦੇ ਨੇ ਕਿ ਕਸ਼ਮੀਰੀ ਲਸਣ ਦਾ ਸੇਵਨ ਕਰੋ।
ਠੀਕ ਹੈ ਜੀ।
ਜਿਹੜੇ ਗੁਜਰਾਤ ਦੇ ਡਾਕਟਰ ਨੇ ਆਪਣੇ, ਗੁਜਰਾਤ ਤਾਂ ਆਪਣੇ ਤੋਂ ਅੱਗੇ ਹੈ ਪੰਜਾਬ ਤੋਂ, ਮੰਨਦੇ ਤੁਸੀਂ ਇਹ ਗੱਲ ਨੂੰ?
ਹਾਂਜੀ ਹਾਂਜੀ। ਸਹੀ ਗੱਲ ਹੈ ਜੀ। ਹਾਂਜੀ ਹਾਂਜੀ ਹਾਂਜੀ।
ਉਹ ਵਾਲੇ ਡਾਕਟਰ ਲਿਖ ਕੇ ਦਿੰਦੇ ਨੇ ਕਿ ਤੁਸੀਂ ਕਸ਼ਮੀਰੀ ਲਸਣ ਦਾ ਸੇਵਨ ਕਰੋ।
ਠੀਕ ਹੈ। ਠੀਕ ਹੈ ਜੀ।
ਆਪਣੀ ਰੁੜਕੀ ਦੇ ਵਿੱਚ ਇੱਕ ਰਿਸਰਚ ਸੈਂਟਰ ਹੈ ਸੈਂਟਰ ਦਾ, ਉਹ ਰਿਸਰਚ ਕਰਦੇ ਨੇ ਹਰ ਸਾਲ, ਮੇਰੇ ਤੋਂ 5 ਕਿਲੋ 10 ਕਿਲੋ ਮੰਗਵਾਉਂਦੇ ਨੇ ਇਹ ਲਸਣ ਸਪੈਸ਼ਲ।
ਹਾਂਜੀ ਹਾਂਜੀ। ਕਸ਼ਮੀਰੀ ਲਸਣ।
ਹਾਂਜੀ, ਉਹ ਇਹਤੇ ਰਿਸਰਚ ਕਰਦੇ ਨੇ।
ਅੱਛਾ ਜੀ। ਠੀਕ ਹੈ ਜੀ।
ਕਾਫੀ ਸਾਲਾਂ ਤੋਂ ਇਹਦੀ ਰਿਸਰਚ ਚੱਲੀ ਜਾਂਦੀ, ਗੁਣਕਾਰੀ ਕਾਫੀ ਜ਼ਿਆਦਾ ਹੈ।
ਸਹੀ ਗੱਲ ਹੈ।
ਜੇ ਇਹਦੇ ਵਿੱਚ ਕੁਝ ਹੈ ਤਾਂ ਹੀ ਰਿਸਰਚ ਕਰਦੇ ਨੇ ਉਹ, ਨਹੀਂ ਹੋਰ ਕਿਸੇ ਤੇ ਨਹੀਂ ਹੋਊਗੀ ਰਿਸਰਚ, ਕਾਹਤੇ ਨਹੀਂ ਹੋਊਗੀ?
ਠੀਕ ਹੈ ਜੀ।
ਠੀਕ ਹੈ ਜੀ।
ਜੇ ਸਾਨੂੰ ਇਹ ਚੀਜ਼ਾਂ ਦਾ ਪਤਾ ਵੀਰੇ, ਅਸੀਂ ਤਾਂ ਹੀ ਇਹ ਦੱਸ ਰਹੇ ਹਾਂ। ਕੋਈ ਝੂਠ ਮੂਠ ਵਾਲਾ ਕੋਈ ਆਪਣੇ ਨਾਪ ਤੋਲ ਤੇ ਆਪਾਂ ਕੁਝ ਨਹੀਂ ਕਰ ਸਕਦੇ।
ਸਹੀ ਗੱਲ ਹੈ।
ਅਸੀਂ ਕੈਨੇਡਾ, ਅਮਰੀਕਾ, ਇੰਗਲੈਂਡ ਸਾਰੇ ਪਾਸੇ ਭੇਜਦੇ ਨੇ।
ਜਾਣੀ ਕਿ ਤੁਸੀਂ ਕੋਰੀਅਰ ਸੁਵਿਧਾ ਵੀ ਤੁਹਾਡੇ ਕੋਲ ਹੈਗੀ ਹੈ ਜੀ?
ਸਾਰਾ ਕੁਝ ਹੈਗਾ ਤੇ ਟੈਸਟ ਹੋ ਕੇ ਹੀ ਬਾਹਰ ਜਾਂਦੇ ਨੇ, ਐਵੇਂ ਨਹੀਂ ਜਾਂਦੇ ਬਾਹਰ।
ਠੀਕ ਹੈ। ਟੈਸਟ ਹੋ ਕੇ ਬਾਹਰ ਜਾਂਦੇ ਜਾਣੀ ਕਿ। ਠੀਕ ਹੈ ਜੀ।
ਹਾਂਜੀ।
ਇਸ ਤੋਂ ਇਲਾਵਾ ਹੋਰ ਆਪਣੇ ਕੋਲ ਕੀ ਕੁਛ ਹੁੰਦਾ ਜੀ ਇੱਥੇ ਜਿਹੜਾ ਆਰਗੈਨਿਕ?
ਕਣਕਾਂ, ਹਾਂ, ਕਣਕਾਂ ਦੇ ਬੀਜ ਹੋ ਗਏ ਜੀ। ਵੈਸੇ ਜੇ ਕਿਸੇ ਨੂੰ ਆਟਾ, ਇਹ ਮਤਲਬ ਵੈਸੇ ਉਹ ਬਣਾਇਆ ਹੋਇਆ ਜੀ ਰੰਗ ਨਾ ਇਹਦਾ ਜਨਰੇਟ ਕੀਤਾ ਹੋਇਆ, ਬਲੂ ਕਣਕ ਹੈ।
ਅੱਛਾ ਜੀ, ਇਹ ਕਣਕਾਂ ਇਹ ਕਿਵੇਂ ਜੀ, ਇਹਦਾ ਰੰਗ ਹੋਰ ਜੇ ਤਰ੍ਹਾਂ ਦੇ? ਅੱਛਾ ਜੀ।
ਜੇ ਕਿਸੇ ਨੇ ਮਤਲਬ ਮੰਨ ਕੇ ਚੱਲੋ ਵੀ ਨੀਲੀ ਰੋਟੀ ਖਾਣੀ ਹੈ, ਉਹਦੇ ਵਾਸਤੇ, ਸ਼ੌਕੀਨ ਬੰਦਿਆਂ ਵਾਸਤੇ ਇਹ।
ਠੀਕ ਹੈ ਜੀ। ਅੱਛਾ ਅੱਛਾ, ਸ਼ੌਂਕੀ ਬੰਦਿਆਂ ਵਾਸਤੇ ਵੀ ਤਿਆਰ ਕੀਤੀਆਂ ਹੋਈਆਂ ਚੀਜ਼ਾਂ ਨੇ ਜੀ।
ਸ਼ੌਂਕੀ ਬੰਦਿਆਂ ਤਿਆਰ ਕੀਤੀਆਂ ਹੋਈਆਂ ਚੀਜ਼ਾਂ ਜੀ ਇਹ।
ਠੀਕ ਹੈ, ਜਿੱਦਾਂ ਕਿ ਆਪਣੇ ਪੰਜਾਬ ਦੇ ਵਿੱਚ ਆਪਾਂ ਜਿਵੇਂ ਦੇਖਦੇ ਹਾਂ ਟਰੈਕਟਰ ਟਰਾਲੀਆਂ ਦਾ ਸ਼ੌਂਕ ਹੈ ਲੋਕਾਂ ਨੂੰ, ਸੰਦ ਬੱਲੇ ਵਧੀਆ ਗੱਡੀਆਂ ਰੱਖਣ ਦਾ ਸ਼ੌਂਕ ਹੈ, ਉਦਾਂ ਹੀ ਕੋਈ ਸੱਜਣ ਮਿੱਤਰ ਹੋਣਗੇ ਜਿਹੜੇ ਸ਼ੌਂਕ ਇਦਾਂ ਦੇ ਕਣਕ ਦਾ ਵੀ ਰੱਖਦੇ ਹੋਣਗੇ ਜੀ।
ਹੂੰ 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 ਬਹੁਤ ਸ਼ੌਂਕ ਰੱਖਦੇ ਜੀ, ਹਾਂ, ਬੀਜਾਂ ਦਾ ਸ਼ੌਂਕ, ਨਵੀਆਂ ਨਵੀਆਂ ਚੀਜ਼ਾਂ ਲਾ ਕੇ ਦੇਖਣੀਆਂ ਤੇ ਐਕਸਪੈਰੀਮੈਂਟ ਕਰਨੇ, ਕਾਫੀ ਸ਼ੌਂਕ ਰੱਖਦੇ ਨੇ ਆਪਣੇ ਉਰੇ।
ਅੱਛਾ ਜੀ, ਠੀਕ। ਇਹ ਜਿਹੜੇ ਹਾਂਜੀ ਹਾਂਜੀ ਹਾਂ, ਸਹੀ ਗੱਲ ਹੈ ਜੀ।
ਹਾਂ,
ਤੇ ਜਿਹੜੇ ਬੀਜ ਨੇ ਸਾਰੇ ਆਰਗੈਨਿਕ ਹੈ ਜੀ, ਆਪ ਖੁਦ ਤਿਆਰ ਕਰੇ ਹੋਏ ਨੇ?
ਇਹ ਆਰਗੈਨਿਕ ਵੀ ਹੈ। ਸਭ ਤੋਂ ਬੜੀ ਗੱਲ ਹੁੰਦੀ ਨਾ ਵੀਰੇ, ਦੇਸੀ ਬੀਜ ਨੇ, ਹਾਈਬ੍ਰਿਡ ਨਹੀਂ ਇਹ, ਦੇਸੀ ਬੀਜ ਹੈ ਇਹ, ਦੇਸੀ।
ਠੀਕ ਹੈ ਜੀ। ਦੇਸੀ ਬੀਜ ਹੈ ਯਾਨੀ ਕਿ
ਹਾਂ, ਤੁਸੀਂ ਤੁਹਾਡਾ ਜਿੱਥੇ ਵੀ ਪਿੰਡ ਆ ਨਾ, ਤੁਸੀਂ 10 ਪਿੰਡਾਂ ਜਾਂ ਲਾਗੇ ਜਾ ਕੇ ਪੁੱਛ ਲਿਓ, ਤੁਹਾਨੂੰ ਦੇਸੀ ਬੀਜ ਕਿਤੇ ਕਿਸੇ ਕੋਲ ਨਹੀਂ ਮਿਲਣੇ।
ਨਹੀਂ ਮਿਲਦਾ ਜੀ, ਨਹੀਂ ਮਿਲਦਾ, ਮੁਸ਼ਕਲ ਹੈ।
ਪਹਿਲਾਂ ਰਿਸਰਚ ਕਰ ਲਿਓ ਤੁਸੀਂ, ਪੁੱਛ ਲਿਓ, ਕਿਤੇ ਨਹੀਂ ਮਿਲਣੇ ਉਹ।
ਠੀਕ। ਇਹ ਤਾਂ ਵੀ ਹੁਣ ਮੈਨੂੰ ਲੱਗਦਾ ਜੇ ਆਪਣੇ ਤਾਂ ਆਮ ਦੇਖਿਆ ਜਾਵੇ ਤਾਂ ਦੂਜੇ ਹੀ ਚੱਲਦੇ ਆ, ਹਾਈਬ੍ਰਿਡ ਹੀ ਲੈਂਦੇ ਦੁਕਾਨ।
ਹਾਈਬ੍ਰਿਡ ਚੱਲਦੇ ਨੇ ਜੀ, ਉਹ 20 ਰੁਪਏ ਦਾ ਪੈਕੇਟ ਆਉਂਦਾ ਜੀ, ਬਸ ਉਹ ਲਿਆ ਕੇ ਵੇਚਦੇ ਨੇ, ਬਸ ਉਹੀ ਖਾਈ ਜਾਂਦੇ ਨੇ।
ਹਾਂਜੀ, ਜਾਂਦੇ ਅਗਲਾ, ਹਾਂ, 20-25 ਰੁਪਏ ਦਾ ਪੈਕਟ।
ਉਹਦਾ ਨਾ ਕੋਈ ਟੇਸਟ ਹੈ ਨਾ ਉਹ ਹੈ, ਇਹਦਾ ਟੇਸਟ ਵੱਖਰਾ ਹੀ ਟੇਸਟ ਹੈ ਇਹਦਾ। ਇਹ ਉੱਤੇ ਵਾਲੀਆਂ ਗੱਲਾਂ ਨੇ ਜੀ ਇਹ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਕਾਲੀ ਹਲਦੀ ਹੈ ਜੀ ਇੱਕ, ਤੁਸੀਂ ਸ਼ਾਇਦ ਦੇਖੀ ਹੋਣੀ ਬਾਹਰ ਪਈ ਤੇ, ਕਾਲੀ ਹਲਦੀ ਦਾ ਬੀਜ ਵੀ ਆਪਣੇ ਕੋਲ ਅਵੇਲੇਬਲ ਹੈ।
ਅੱਛਾ, ਕਾਲੀ ਹਲਦੀ। ਕਾਲੀ ਹਲਦੀ, ਹਾਂਜੀ ਹਾਂਜੀ, ਬਾਹਰ ਤਾਂ ਪਈ ਹੈ। ਇਹ ਜਮਾਂ ਮੰਨ ਕੇ ਚਲੋ, ਦੇਖੋ ਜੇ ਕੱਚੀ ਆ, ਤਿਆਰ ਨਹੀਂ ਹੋਈ ਹੋਈ ਪੂਰੀ।
ਉਹਦੇ ਸੈਂਪਲ ਪਿਆ, ਮੈਂ ਦਿਖਾ ਦਿੰਦਾ ਜੀ ਤੁਹਾਡੇ ਕੋਲ।
ਇਹ ਕਾਲੀ ਹਲਦੀ ਕਿਹਾ ਜਾਂਦਾ ਇਹਨੂੰ।
ਇਹ ਕਾਲੀ ਹਲਦੀ ਹੈ। ਇਹ ਜੇ ਕਿਸੇ ਨੇ ਵੇਚਣੀ ਹੋਵੇ ਤਾਂ ਅਸੀਂ ਖਰੀਦਦੇ ਵੀ ਹੈ, ਜੇ ਕਿਸੇ ਨੇ ਲੈਣਾ ਹੋਵੇ ਬੀਜ ਤਾਂ ਅਸੀਂ ਬੀਜ ਵੀ ਦੇ ਦਿੰਦੇ ਇਹ।
ਇਹ ਬੰਦ ਆ ਉਹ ਯਾਰ ਗੁਰੂਆ, ਬੰਦ ਕਰਕੇ। ਜੀ ਜੀ। ਠੀਕ ਹੈ ਜੀ।
ਹਾਂਜੀ, ਇਹ 700-800 ਰੁਪਏ ਕਿਲੋ ਹੈ ਇਹ ਮਹਾਰਾਸ਼ਟਰਾ 'ਚ।
700-800 ਰੁਪਏ ਕਿਲੋ ਮਹਾਰਾਸ਼ਟਰ ਦੇ ਵਿੱਚ।
ਹਾਂ, ਪਰ ਸਾਡੇ ਕੋਲ ਇੰਨਾ ਰੇਟ ਨਹੀਂ, ਅਸੀਂ ਰੇਟ ਘੱਟ ਰੱਖਿਆ ਹੋਇਆ।
ਆਪਾਂ ਕੀ ਰੇਟ ਦੇ ਦਾਂਗੇ ਜੀ?
ਅਸੀਂ ਫੋਨ 'ਤੇ ਦੱਸ ਦਾਂਗੇ ਕੀ ਰੇਟ ਦੇ ਦਾਂਗੇ ਅਸੀਂ।
ਅੱਛਾ, ਫੋਨ।
ਸਾਡਾ ਜਿਹੜਾ ਮਾਰਜਨ ਹੈ ਸਿਰਫ 10-20 ਰੁਪਏ ਦਾ ਮਾਰਜਨ ਹੈ ਉਹ, ਸਾਡਾ ਹੋਰ ਕੋਈ ਮਾਰਜਨ ਨਹੀਂ ਹੈ।
ਠੀਕ ਹੈ ਜੀ।
ਇਹ ਆਪਣਾ ਅਸੀਂ ਖੇਤੀ ਨਹੀਂ ਕਰਦੇ ਇਹਦੀ, ਸਾਡਾ ਭਰਾ ਹੈ ਕੋਈ ਸਾਡੇ ਨਾਲ ਜੁੜਿਆ ਵਾ, ਉਹ ਖੇਤੀ ਕਾਫੀ ਸਾਲਾਂ ਤੋਂ ਕਰ ਰਿਹਾ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ।
ਅਸੀਂ ਕੁਆਂਟਲਾਂ ਦੇ ਹਿਸਾਬ ਨਾਲ ਉਹਦੀ ਹਲਦੀ ਵੇਚਦੇ ਅਸੀਂ।
ਠੀਕ ਹੈ ਜੀ।
ਹਾਂਜੀ।
ਲਓ ਵੀ ਮਿੱਤਰੋ, ਜੇ ਕਿਸੇ ਮੇਰੇ ਸੱਜਣ ਮਿੱਤਰ ਭਰਾ ਨੇ ਕਿ ਆਪਣੇ ਦੇਸੀ ਬੀਜ ਘਰੇ ਆਪਦੀ ਸਬਜ਼ੀ ਪੈਦਾ ਕਰਨੀ ਹੋਵੇ, ਆਪਦੀ ਕਣਕ ਵਾੜੀ ਲਾਉਣੀ ਹੋਵੇ, ਹਲਦੀ ਵੀ ਮਿਲੂਗੀ ਤੁਹਾਨੂੰ ਕਾਲੀ, ਤੇ ਉਹ ਨੰਬਰ ਸਕਰੀਨ ਤੇ ਆ, ਤੁਸੀਂ ਇਸ ਸਕਰੀਨ ਤੇ ਨੰਬਰ ਤੇ ਕਾਲ ਕਰ ਲਓ, WhatsApp ਤੇ ਮੈਸੇਜ ਕਰ ਲਓ। ਮੈਸੇਜ ਕਰਕੇ ਬਾਈ ਤੋਂ ਜਾਣਕਾਰੀ ਵੀ ਲੈ ਸਕਦੇ ਹੋ। ਜੇ ਕੋਰੀਅਰ ਕਰਾਉਣਾ ਚਾਹੁੰਦੇ ਹੋ ਤਾਂ ਕੋਰੀਅਰ ਵੀ ਕਰਵਾ ਸਕਦੇ ਹੋ। ਧੰਨਵਾਦ।